ਅੱਜ ਅਸੀਂ ਸਰਕਾਰ ਦੇ ਵਿਰੁੱਧ ਜਿਹੜੀ ਆਪਣੀ press conference ਕਰਨ ਜਾ ਰਹੇ ਹਾਂ, ਕਿਉਂਕਿ ਸਰਕਾਰ ਨੇ ਪਿਛਲੇ ਸਮੇਂ ਤੋਂ ਸਾਡੇ ਨਾਲ ਵਾਅਦੇ ਕੀਤੇ ਸੀਗੇ, ਸੱਤਾ 'ਚ ਆਉਣ ਸਮੇਂ ਘਰ ਘਰ ਨੌਕਰੀ ਦੇਵਾਂਗੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਪਰ ਇੱਕ ਵੀ ਮੁਲਾਜ਼ਮ ਕਿਸੇ ਵੀ ਵਿਭਾਗ ਦੇ ਵਿੱਚ ਪੱਕਾ ਨਹੀਂ ਕੀਤਾ। ਨੌਕਰੀਆਂ ਦੌਰਾਨ ਆਪਣੀਆਂ ਜਾਨਾਂ ਗਵਾ ਚੁੱਕੇ ਆ ਤੇ ਅਨੇਕਾਂ ਰਿਟਾਇਰਮੈਂਟ ਹੋ ਕੇ ਇਸੇ ਤਰ੍ਹਾਂ ਹੀ ਕੱਚੇ ਤੌਰ ਤੇ ਘਰਾਂ ਨੂੰ ਚਲੇ ਗਏ ਆ। ਪਰ ਅਸੀਂ ਸਮੇਂ-ਸਮੇਂ ਤੇ ਸਰਕਾਰ ਕੋਲ ਇਹ ਹੜਤਾਲਾਂ, ਮੁਜ਼ਾਹਰੇ ਕਰਕੇ ਤੇ ਮੀਟਿੰਗਾਂ ਕਰਕੇ ਇਹੀ ਮੰਗਾਂ ਲੈ ਕੇ ਜਾਂਦੇ ਰਹੇ ਕਿ ਸਾਨੂੰ ਰੈਗੂਲਰ ਕੀਤਾ ਜਾਵੇ ਤੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਵਾਸਤੇ ਵਿਭਾਗਾਂ ਦਾ ਨਿੱਜੀਕਰਨ ਕਰਕੇ ਤੇ ਮੁਲਾਜ਼ਮਾਂ ਦੀਆਂ ਜਿਹੜੀਆਂ ਜਾਨਾਂ ਜਾਂ ਉਹਨਾਂ ਦੀਆਂ ਨੌਕਰੀਆਂ ਉਹ ਇੱਕ ਦਾਅ 'ਤੇ ਲਾਤੀਆਂ, ਜਿਹਦੇ ਰੋਸ ਵਜੋਂ ਸਮੂਹ ਅਸੀਂ ਪੰਜਾਬੀਆਂ ਨੂੰ, ਸਾਡੇ ਜਿਹੜੇ ਭੈਣ ਭਰਾ ਨੇ, ਉਹਨਾਂ ਕੋਲ ਵੀ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਸੰਘਰਸ਼ ਨੇ ਉਹਨਾਂ ਦਾ ਹਿੱਸਾ ਬਣੋ, ਤਾਂ ਕਿ ਆਪਾਂ ਇਹ ਸਰਕਾਰ ਦੀਆਂ ਨੀਤੀਆਂ ਆਉਣ ਵਾਲੇ ਸਮੇਂ 'ਚ ਵੋਟਾਂ 'ਚ ਇਹਨਾਂ ਨੂੰ ਜਾਣੂ ਕਰਾਈਏ, ਕਿਉਂਕਿ ਜਿੰਨੇ ਇਹਨਾਂ ਕੋਲ ਸਮਾਂ ਸੀਗਾ ਇਹਨਾਂ ਨੇ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ।
ਇਹਦਾ ਮੁੱਖ ਕਾਰਨ ਕੀ ਹੈਗਾ?
ਅੱਜ ਦੀ press conference ਕਰਨ ਦਾ ਸਾਡਾ ਮੁੱਖ ਕਾਰਨ ਆ ਕਿਉਂਕਿ ਸਰਕਾਰ ਨੇ ਪਿਛਲੇ ਸਮੇਂ 'ਚ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਵਾਅਦੇ ਕੀਤੇ ਸੀਗੇ, ਵੱਡੇ ਵੱਡੇ ਬੋਰਡ ਲਾਤੇ ਸੀ ਚੌਂਕਾਂ 'ਤੇ, ਮੋੜਾਂ 'ਤੇ, ਪਰ ਉਹਦੇ 'ਚੋਂ ਇੱਕ ਵੀ ਮੁਲਾਜ਼ਮ ਕਿਸੇ ਵੀ ਵਿਭਾਗ ਦਾ ਪੱਕਾ ਨਹੀਂ ਹੋਇਆ। ਖਾਸ ਕਰਕੇ ਗੱਲ ਕਰੀਏ ਟਰਾਂਸਪੋਰਟ ਵਿਭਾਗ ਦੀ, ਕਿਉਂਕਿ ਇਹ ਸਰਕਾਰ ਦੀ ਰੀੜ੍ਹ ਦੀ ਹੱਡੀ ਆ ਅਤੇ ਇਹ ਕਮਾਊ ਪੁੱਤ ਆ ਜਿਹੜਾ ਅਨੇਕਾਂ ਮਹਿਕਮਿਆਂ ਨੂੰ ਇਹਦੇ 'ਚੋਂ ਬਚਤ ਹੋ ਕੇ ਅਤੇ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾ ਸਕਦੀਆਂ, ਪਰ ਕਿਤੇ ਨਾ ਕਿਤੇ ਸਰਕਾਰ ਟਰਾਂਸਪੋਰਟ ਮਾਫੀਆ ਨੂੰ ਹੱਦ ਨੂੰ ਵੱਧ ਫੈਲਾ ਕੇ ਅਤੇ ਇਸ ਵਿਭਾਗ ਨੂੰ ਖਤਮ ਕਰਨ ਜਾ ਰਹੀ ਆ, ਜਿਹਨੂੰ ਬਚਾਉਣ ਵਾਸਤੇ ਅਸੀਂ ਸਮੇਂ-ਸਮੇਂ 'ਤੇ ਸੰਘਰਸ਼ ਲੜਦੇ ਆ ਰਹੇ ਹਾਂ ਅਤੇ ਸਮੇਂ-ਸਮੇਂ 'ਤੇ ਸਰਕਾਰ ਕੋਲ ਮੰਗ ਕਰਦੇ ਆ ਰਹੇ ਹਾਂ ਕਿ ਬੱਸਾਂ ਸਰਕਾਰ ਦਾ ਬਜਟ ਰੱਖ ਕੇ ਨਵੀਆਂ ਬੱਸਾਂ ਪਾਈਆਂ ਜਾਣ ਅਤੇ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਵੇ ਅਤੇ ਇਸ ਵਿਭਾਗ ਨੂੰ ਬਚਾਇਆ ਜਾਵੇ, ਪਰ ਸਰਕਾਰ ਵੱਲੋਂ ਕੋਈ ਵੀ ਪਾਲਿਸੀ ਇਹੋ ਜਿਹੀ ਨਹੀਂ ਲੈ ਕੇ ਆਂਦੀ ਜਾ ਰਹੀ।
ਜਿਹੜੀ ਬੱਸਾਂ ਨਵੀਆਂ ਪਾਈਆਂ ਗਈਆਂ ਸੀਗੀਆਂ, ਉਹਦੇ ਤੁਹਾਡੇ ਵੱਲੋਂ ਮੰਗ ਕੀਤੀ ਗਈ 10,000 ਬੱਸਾਂ ਦਾ, ਲੇਕਿਨ 800 ਬੱਸਾਂ ਹੀ ਰਿਲੀਜ਼ ਕੀਤੀਆਂ ਗਈਆਂ, ਕੀ ਕਹੋਗੇ?
ਬਿਲਕੁਲ, ਅਸੀਂ 10,000 ਬੱਸ ਦੀ ਮੰਗ ਕੀਤੀ ਸੀ। ਸਾਡੀ ਪਹਿਲੀ ਮੰਗ ਇਹ ਸੀਗੀ ਕਿਉਂਕਿ ਪਿਛਲੇ ਸਮੇਂ ਇਹਨਾਂ ਔਰਤਾਂ ਨੂੰ ਵੀ ਫ੍ਰੀ ਕੀਤਾ ਅਤੇ ਬੱਸਾਂ ਦੀ ਬੜੀ ਵੱਡੀ ਘਾਟ ਸੀਗੀ। ਆਬਾਦੀ ਦੇ ਹਿਸਾਬ ਨਾਲ ਘੱਟੋ ਘੱਟ 10,000 ਪਨਬੱਸ PRTC roadways ਦੇ ਵਿੱਚ ਬੱਸਾਂ ਚਾਹੀਦੀਆਂ, ਪਰ 842 ਬੱਸਾਂ ਨਵੀਆਂ ਪਾਉਣ ਦਾ ਜਿਹੜਾ ਪ੍ਰੋਸੈਸ ਸ਼ੁਰੂ ਹੋਇਆ, ਉਹਦੇ 'ਚ ਵੀ ਵੱਡੀ ਜਿਹੜੀ ਘਪਲੇਬਾਜ਼ੀ ਹੋਈ ਆ, ਕਿਉਂਕਿ ਸਰਕਾਰ ਨੇ ਇੱਕ ਪੈਸਾ ਵੀ ਬਜਟ ਰੱਖ ਕੇ ਬੱਸਾਂ ਨਵੀਆਂ ਨਹੀਂ ਪਾਈਆਂ। ਉਲਟਾ ਜਿਹੜੇ ਪੰਜਾਬ ਦੇ ਬੱਸ ਸਟੈਂਡ ਨੇ ਰੋਡਵੇਜ ਦੇ, PRTC ਦੇ, ਉਹਨਾਂ ਦੇ ਲੋਨ ਲੈ ਕੇ 400 ਕਰੋੜ ਰੁਪਏ ਦਾ ਤੇ ਨਵੀਆਂ ਬੱਸਾਂ ਪਾਈਆਂ ਜਾ ਰਹੀਆਂ ਨੇ ਤੇ ਆਪਣੀ ਵਾਹ ਵਾਹ ਖੱਟੀ ਜਾ ਰਹੀ ਆ ਲੋਕਾਂ ਦੇ ਵਿੱਚ ਵੀ ਅਸੀਂ ਸਰਕਾਰ ਦੇ ਖਾਤੇ 'ਚ ਨਵੀਆਂ ਬੱਸਾਂ ਪਾਈਆਂ। ਸੋ ਇੱਕ ਵੀ ਪੈਸੇ ਦਾ ਸਰਕਾਰ ਦੇ ਖਾਤੇ 'ਚੋਂ ਬਜਟ ਨਹੀਂ ਰੱਖਿਆ ਇਹਨਾਂ ਵਾਸਤੇ।
ਸਰਕਾਰੀ ਬੱਸਾਂ ਦਾ ਇੱਕ ਨਿੱਜੀਕਰਨ ਲੈ ਕੇ ਕੋਈ ਗੱਲਬਾਤ ਸਾਹਮਣੇ ਆਈ ਸੀ, ਕੀ ਕਹੋਗੇ?
ਬਿਲਕੁਲ, ਇਹਦੇ ਤੇ ਜਿਵੇਂ ਬੱਸਾਂ ਪਈਆਂ ਨੇ, ਸਾਡੀ ਮੰਗ ਸੀ ਵੀ ਜੇਕਰ 10,000 ਬੱਸਾਂ ਪੈਂਦੀਆਂ ਤੇ 70,000 ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕਦਾ। ਜਿਵੇਂ 6300 6400 ਮੁਲਾਜ਼ਮ ਮੌਜੂਦਾ ਵਾ ਤੇ ਜੇਕਰ ਬੱਸਾਂ ਪੈਂਦੀਆਂ ਤੇ ਲਗਭਗ 6000 ਤੋਂ 60,000 ਦੇ ਕਰੀਬ ਮੁਲਾਜ਼ਮਾਂ ਨੂੰ ਰੁਜ਼ਗਾਰ ਮਿਲ ਸਕਦਾ ਜੇ ਪ੍ਰੋਪਰ ਬੱਸਾਂ ਪੰਜਾਬ ਦੇ ਵਿੱਚ ਹੋਣ ਤੇ। ਪਰ ਇਹਨਾਂ ਨੇ ਜਿਹੜੀਆਂ ਬੱਸਾਂ ਪਾਈਆਂ, ਇਹਦੇ ਵਾਸਤੇ ਮੁਲਾਜ਼ਮ ਭਰਤੀ ਕਰਨ ਵਾਸਤੇ ਵੱਖ-ਵੱਖ ਜਗ੍ਹਾ ਜਗ੍ਹਾ 'ਤੇ ਰਿਸ਼ਵਤ ਨਾਲ ਭਰਤੀ ਕਰਨੀ ਸ਼ੁਰੂ ਕਰਤੀ। ਜਿਵੇਂ ਪਿਛਲੇ ਸਮੇਂ 'ਚ ਪਟਿਆਲੇ ਭਰਤੀ ਸ਼ੁਰੂ ਕੀਤੀ ਸੀ, ਉੱਥੇ ਵੀ ਰਿਸ਼ਵਤ ਦੀ ਮੰਗ ਲੈ ਕੇ ਕਿਸੇ ਕੋਠੀ 'ਚ ਭਰਤੀ ਕੀਤੀ ਜਾਂਦੀ ਸੀ, ਜਿਹਦਾ ਅਸੀਂ ਪਰਦਾਫਾਸ਼ ਕੀਤਾ ਤੇ ਪੁਲਿਸ ਕੋਲ ਕੇਸ ਲੈ ਕੇ ਗਏ। ਉਸ ਤੋਂ ਬਾਅਦ ਇੱਥੇ ਤਰਨਤਾਰਨ ਦੇ ਪਿੰਡ ਪੱਧਰੀ ਦੇ ਵਿੱਚ ਜਿਹੜੀ ਭਰਤੀ ਆ, ਉਹ ਇੱਕ ਟਾਈਲਾਂ ਦੀ ਫੈਕਟਰੀ 'ਚ ਕੀਤੀ ਜਾ ਰਹੀ ਸੀ, ਜਿੱਥੇ 1,30,000 ਦੀ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਸੀ, ਜਿਹਦੀ ਵੀਡੀਓ ਵੀ ਵਾਇਰਲ ਹੋਈ ਆ ਤੇ ਜਿਹੜੀ ਠੇਕੇਦਾਰ ਰਾਹੀਂ ਜਿਹੜਾ ਸ਼ੋਸ਼ਣ ਕੀਤਾ ਜਾ ਰਿਹਾ, ਕਿਉਂਕਿ ਸਰਕਾਰ ਕਹਿੰਦੀ ਵੀ ਅਸੀਂ ਠੇਕੇ ਤੇ ਭਰਤੀ ਬੰਦ ਕਰਤੀ ਆ, ਪਰ ਨਵੇਂ ਮੁਲਾਜ਼ਮਾਂ ਨੂੰ 9100 ਰੁਪਏ ਤਨਖਾਹ ਤੇ ਤੇ ਵੱਡੀ ਕਰਪਸ਼ਨ ਕਰਕੇ ਭਰਤੀ ਕੀਤੀ ਜਾ ਰਹੀ ਆ। ਸੋ ਅਸੀਂ ਅੱਜ ਦੀ ਪ੍ਰੈਸ ਰਾਹੀਂ ਲੋਕਾਂ ਨੂੰ ਇਹ ਸੁਚੇਤ ਕਰਨਾ ਚਾਹੁੰਦੇ ਆ, ਕਿਉਂਕਿ ਸਾਡੇ ਨੌਜਵਾਨ ਭੈਣ ਭਰਾ ਕਾਫੀ ਬੇਰੁਜ਼ਗਾਰ ਨੇ, ਜਿਹੜੀਆਂ ਨੌਕਰੀਆਂ ਦੀ ਭਾਲ ਦੇ ਵਿੱਚ ਨੇ ਤੇ ਉਹਨਾਂ ਨੂੰ ਹੁੰਦਾ ਸਾਨੂੰ ਨੌਕਰੀ ਮਿਲ ਜੇ, ਪਰ ਐਡੀ ਵੱਡੀ ਕਰਪਸ਼ਨ ਕਰਕੇ ਤੇ ਉਹਨਾਂ ਨੂੰ 9100 ਰੁਪਏ ਤੇ ਨੌਕਰੀ ਦੇਣੀ, ਇਹ ਸਰਕਾਰ ਦੀ ਇੱਕ ਵੱਡੀ ਬੇਵਕੂਫੀ ਆ, ਕਿਉਂਕਿ ਉਹ ਪੜ੍ਹ ਲਿਖ ਕੇ ਤੇ ਉਹਨਾਂ ਨੂੰ ਬਣਦੇ ਜਿਹੜੀ ਤਨਖਾਹ ਉਹ ਦੇਣੀ ਚਾਹੀਦੀ ਆ। ਸਰਕਾਰ ਇੱਕ ਆਪਣਾ ਡੰਗ ਟਪਾਉਣ ਲਈ ਤੇ ਲੋਕਾਂ 'ਚ ਜਾਣ ਵਾਸਤੇ ਤੇ ਇਹ ਚੁਣਾਵੀ ਸਟੰਟ ਕਰ ਰਹੀ ਆ।
ਸਰਕਾਰ ਤਾਂ ਉਹਨੇ ਕੋਡ ਆਫ ਕੰਡਕਟ ਕਰਕੇ ਖਤਮ ਹੋ ਚੁੱਕੀ ਹੈ, ਅੱਗੇ ਇਲੈਕਸ਼ਨ ਹੈਗੇ ਆ।
ਬਿਲਕੁਲ, ਸਰਕਾਰ ਨੇ ਸਿਆਸੀ ਲਾਹਾ ਲਿਆ, ਜਿਵੇਂ ਟਰਾਂਸਪੋਰਟ ਮੰਤਰੀ ਦੇ ਏਰੀਏ ਦੇ ਜਾਂ ਹੋਰ ਜਿਹੜੇ ਟਰਾਂਸਪੋਰਟ ਦੇ ਅਧਿਕਾਰੀ ਨੇ ਜਾਂ ਜਿਹੜੇ ਸਾਡੇ ਮੰਤਰੀ ਆ, ਉਹਨਾਂ ਨੇ ਆਪਣੇ ਏਰੀਏ 'ਚੋਂ ਮੁੰਡੇ ਭਰਤੀ ਕਰਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਜਿਹੜੇ ਉਸ ਤੋਂ ਪਹਿਲਾਂ ਜਿਹੜੇ ਮੁਲਾਜ਼ਮ ਪਿਛਲੇ ਲੰਬੇ ਸਮੇਂ ਤੋਂ ਨੌਕਰੀਆਂ ਕਰਦੇ ਆ ਰਹੇ ਇਸ ਵਿਭਾਗ ਦੇ ਵਿੱਚ, ਇਹਨਾਂ ਬੱਸਾਂ ਨੂੰ ਜਿਵੇਂ ਕਰਜ਼ੇ ਤੇ ਲੈਂਦੇ, ਇਹਨਾਂ ਨੂੰ ਕਰਜ਼ਾ ਮੁਕਤ ਕਰਕੇ ਤੇ ਫ੍ਰੀ ਕਰਦੇ ਆਉਂਦੇ ਆ, ਉਹਨਾਂ ਨੂੰ ਕੋਈ ਨਾ ਕੋਈ ਨਿੱਕੀਆਂ ਕੰਡੀਸ਼ਨਾਂ ਲਾ ਕੇ ਤੇ ਨੌਕਰੀ ਤੋਂ ਕੱਢ ਦਿੱਤਾ ਜਾ ਰਿਹਾ, ਜਿਹਦਾ ਸਾਡਾ ਰੋਸ ਆ ਕਿ ਉਹ ਜਿਹੜੇ ਮੁਲਾਜ਼ਮ ਬੇ ਤੁਕੀਆਂ ਜਿਹੜੀਆਂ ਕੰਡੀਸ਼ਨਾਂ ਲਾ ਕੇ ਨੌਕਰੀ ਤੋਂ ਕੱਢੇ ਆ, ਪਹਿਲਾਂ ਉਹਨਾਂ ਨੂੰ ਬਹਾਲ ਕੀਤਾ ਜਾਵੇ, ਉਸ ਤੋਂ ਬਾਅਦ ਜਿਹੜੀ ਨਵੀਂ ਭਰਤੀ ਕਰਨੀ ਉਹ ਪਾਰਦਰਸ਼ੀ ਤਰੀਕੇ ਨਾਲ ਰੈਗੂਲਰ ਕੀਤੀ ਜਾਵੇ, ਕਿਉਂਕਿ ਨੌਜਵਾਨਾਂ ਨਾਲ ਸ਼ੋਸ਼ਣ ਨਾ ਕੀਤਾ ਜਾਵੇ। ਅਸੀਂ ਵੀ ਪਿਛਲੇ ਲਗਭਗ 12 12 13 13 ਸਾਲਾਂ ਤੋਂ, 15 ਸਾਲਾਂ ਤੋਂ ਨੌਕਰੀਆਂ ਕਰਦੇ ਆ ਰਹੇ ਹਾਂ ਤੇ ਸਰਕਾਰ ਵਾਰ-ਵਾਰ ਵਾਅਦੇ ਕਰਕੇ ਮੁੱਕਰਦੀ ਨਜ਼ਰ ਆਉਂਦੀ ਆ। ਪਿਛਲੇ ਸਮੇਂ ਟਰਾਂਸਪੋਰਟ ਮੰਤਰੀ ਪੰਜਾਬ ਨਾਲ ਮੀਟਿੰਗਾਂ ਹੋਈਆਂ ਤੇ ਉਹਨਾਂ ਗੁਰੂ ਨਾਨਕ ਦੇਵ ਜੀ ਦੀ ਫੋਟੋ ਤੇ ਹੱਥ ਧਰ ਕੇ ਕਸਮ ਖਾਧੀ ਸੀਗੀ ਕਿ ਮੈਂ ਤੁਹਾਨੂੰ ਜਲਦੀ ਹੀ ਰੈਗੂਲਰ ਕਰਾਂਗਾ, ਤੇ ਫਿਰ ਵੀ ਕੈਬਨਿਟ ਦੇ ਵਿੱਚ ਫੈਸਲਾ ਨਹੀਂ ਲੈ ਗਏ। ਉਸ ਤੋਂ ਬਾਅਦ ਫਿਰ ਅਸੀਂ ਹੜਤਾਲ ਕੀਤੀ, ਉਹ ਜਿਹੜੀ 15 ਤਰੀਕ ਨੂੰ ਦਸੰਬਰ ਨੂੰ ਮੰਤਰੀ ਸਾਹਿਬ ਦੇ ਭਰੋਸੇ ਤੋਂ ਬਾਅਦ ਜਿਹੜੀ ਹੜਤਾਲ ਉਹ ਵਾਪਸ ਲਈ। ਉਸ ਤੋਂ ਬਾਅਦ ਅਨੇਕਾਂ ਮੀਟਿੰਗਾਂ ਫਿਰ ਹੋਈਆਂ, ਉਹਦੇ 'ਚ ਰੈਗੂਲਰ ਕਰਨ ਦੀ ਬਜਾਏ ਜਿਹੜੀ ਅਸੀਂ ਹੜਤਾਲ ਕੀਤੀ ਆ, ਉਹਦੇ 'ਚ ਕਟੌਤੀਆਂ ਕੀਤੀਆਂ ਜਾ ਰਹੀਆਂ ਨਜਾਇਜ਼, ਜਿਹਦੇ ਰੋਸ ਵਜੋਂ ਅਸੀਂ ਅਗਲੇ ਐਕਸ਼ਨ ਉਲੀਕੇ ਨੇ, ਜਿਵੇਂ 20 ਤਰੀਕ ਨੂੰ ਡੀਸੀ ਦਫ਼ਤਰ ਦਾ ਘਿਰਾਓ ਕਰਾਂਗੇ, ਉੱਥੇ ਆਪਣਾ ਰੋਸ ਧਰਨਾ ਦੇਵਾਂਗੇ ਤੇ 24 ਤਰੀਕ ਨੂੰ ਟਰਾਂਸਪੋਰਟ ਮੰਤਰੀ ਦੇ ਸ਼ਹਿਰ ਦੇ ਵਿੱਚ ਅਸੀਂ ਝੰਡਾ ਮਾਰਚ ਕਰਾਂਗੇ ਔਰ ਲੋਕਾਂ ਨੂੰ ਦੱਸਾਂਗੇ ਵੀ ਜਿਹੜੀਆਂ ਅੱਜ ਵਾਹ ਵਾਹ ਖੱਟ ਰਹੇ ਨੇ ਕਿ ਅਸੀਂ ਨਵੀਆਂ ਬੱਸਾਂ ਪਾਤੀਆਂ, ਮੁਲਾਜ਼ਮਾਂ ਵਾਸਤੇ ਆਹ ਕੁਝ ਕਰਤਾ, ਉਹ ਸਾਰੀਆਂ ਜਿਹੜਾ ਉਹਨਾਂ ਦਾ ਪਰਦਾਫਾਸ਼ ਕਰਾਂਗੇ।